ਕੁੜੀ ਆਪਣੀ ਮੰਮੀ ਨੂੰ ਕਹਿ ਰਹੀ ਆ ਕਿ ਮੈਂ ਵਿਆਹ ਲਈ ਮੁੰਡਾ ਚੂਜ਼ ਕਰਨਾ ਹੈ। ਕਿੱਦਾਂ ਦਾ? ਹੋ ਟਾਈਮ ਸਿਰ ਹੋਵੇ ਜਿਹੜਾ ਘਰੇ ਵੜਦਾ, ਹੋਵੇ ਨਾ ਨਸ਼ੇੜੀਆਂ ਦੇ ਵਿੱਚ ਖੜਦਾ। ਉਹ ਟਾਈਮ ਸਿਰ ਹੋਵੇ ਜਿਹੜਾ ਘਰੇ ਵੜਦਾ, ਹੋਵੇ ਨਾ ਨਸ਼ੇੜੀਆਂ ਦੇ ਵਿੱਚ ਖੜਦਾ। ਕਰੇ ਹਾਂਜੀ ਹਾਂਜੀ, ਕਰੇ ਨਾ ਉਹ ਨਾ ਅੰਮੀਏ ਨੀ, ਉਹਦੇ ਨਾਲ ਕਰਾਊਂ ਮੈਂ ਤਾਂ ਵਿਆਹ ਅੰਮੀਏ। ਹੋ ਸਿਰ ਮੱਥੇ ਰੱਖੇ ਮੇਰੀ ਹਰ ਗੱਲ ਜੋ, ਤੱਕਦਾ ਨਾ ਹੋਵੇ ਕਿਸੇ ਹੋਰ ਵੱਲ ਜੋ। ਹੋ ਜੋ ਵੀ ਮੰਗਾਂ ਮੈਨੂੰ ਦੇਵੇ ਉਹ ਲਿਆ ਅੰਮੀਏ ਨੀ, ਉਹਦੇ ਨਾਲ ਕਰਾਊਂ ਮੈਂ ਤਾਂ ਵਿਆਹ ਅੰਮੀਏ ਨੀ। ਲਾਸਟ ਪੈਰਾ। ਹੋ ਰਹਿੰਦਾ ਏ ਗੋਬਿੰਦਪੁਰੇ ਵਿੱਚ ਜੱਸ ਨੀ, ਪਰਦਾ ਏ ਕਾਹਦਾ ਤੈਨੂੰ ਦਿੱਤਾ ਦੱਸ ਨੀ। ਕਹਿ ਦੇ ਬਾਪੂ ਨੂੰ ਸ਼ਗਨ ਦੇਵੇ ਪਾ ਅੰਮੀਏ ਨੀ, ਉਹਦੇ ਨਾਲ ਕਰਾਊਂ ਮੈਂ ਤਾਂ, ਹਾਏ ਉਹਦੇ ਨਾਲ ਕਰਾਊਂ ਮੈਂ ਤਾਂ ਵਿਆਹ ਅੰਮੀਏ ਨੀ। Thank you very much ਜੀ। ਜੇ ਵਧੀਆ ਲੱਗਿਆ ਤਾਂ ਤਾੜੀ ਮਾਰ ਦਿਓ।